ਧਰਮ ਦੇ ਨਿਗਾਹ 'ਚ ਹਿੰਸਾ ਨਹੀਂ ਹੈ ਜਿਹਨੂੰ ਉਹ ਹਿੰਸਾ ਕਹਿੰਦੇ ਨੇ। ਧਰਮ ਮੰਨਦਾ ਜੰਮਣ ਮਰਨਾ ਹੁਕਮ ਹੈ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ ਹੁਕਮ ਬਿਨਾਂ। ਮੈਂ ਕਹਿੰਦਾ ਧਰਮ ਦੇ ਨਾਂ ਤੇ ਧਰਮ ਪ੍ਰਚਾਰ ਕਰ ਰਹੇ ਲੋਕਾਂ ਨੂੰ ਉਲਝਾ ਕੇ ਡੋਬਣਾ, ਕੂੜ ਡੋਬੇ ਪੂਰ, ਇਹ ਕੂੜ ਪ੍ਰਚਾਰ ਨੇ ਪੂਰਾਂ ਦੇ ਪੂਰ ਡੋਬ ਦਿੱਤੇ, ਇਹ ਹਿੰਸਾ ਹੈ। ਜੋ ਵੀ ਭਾਸ਼ਾ Gurbani ਦੀ ਹੈ ਉਹਦੇ 'ਚ ਦੂਜੀ ਭਾਸ਼ਾ ਦੇ ਸ਼ਬਦਾਂ ਦੇ ਅਰਥ ਬਦਲੇ ਹੋਏ ਨੇ, ਜਿਹਨੂੰ ਅਸੀਂ ਹਿੰਸਾ ਮੰਨਦੇ ਹਾਂ। ਹੁਣ Gurbani ਕਹਿੰਦੀ ਹੈ ਹੰਸ ਹੇਤ ਲੋਭ ਕੋ ਵਿਚਾਰੇ ਨਦੀਆਂ ਅੱਗ। ਆਤਮਾ ਦਾ ਨੁਕਸਾਨ ਕਰਨਾ, ਬੁੱਧੀ ਦਾ ਨਾਸ਼ ਕਰਨਾ, ਆਤਮਾ ਤਾਂ ਮਰਦੀ ਨਹੀਂ, ਹਿੰਸਾ ਕਿਵੇਂ ਹੋਗੀ ਮੈਨੂੰ ਦੱਸੋ? ਆਤਮਾ ਜ਼ਿਆਦਾ ਅਮਰ ਹੈ। ਕ੍ਰਿਸ਼ਨ ਤਾਂ ਗੀਤਾ ਤੈਨੂੰ ਹਿੰਸਾ ਮੰਨਦੀ ਨਹੀਂ, ਗੀਤਾ ਨੂੰ ਮੰਨਦਾ ਗਾਂਧੀ, ਹਿੰਸਾ ਨੂੰ ਵੀ ਮੰਨਦਾ। ਹਿੰਸਾ ਉਹ ਕਿਹਨੂੰ ਮੰਨਦੇ ਨੇ ਮੈਨੂੰ ਤਾਂ ਇਹ ਨਹੀਂ ਸਮਝ ਆਈ ਅੱਜ ਤਾਈਂ। ਧਰਮ ਦੇ ਨਿਗਾਹ 'ਚ ਹਿੰਸਾ ਨਹੀਂ ਹੈ ਜਿਹਨੂੰ ਉਹ ਹਿੰਸਾ ਕਹਿੰਦੇ ਨੇ। ਧਰਮ ਮੰਨਦਾ ਜੰਮਣ ਮਰਨਾ ਹੁਕਮ ਹੈ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ ਹੁਕਮ ਬਿਨਾਂ, ਕੋਈ ਪੈਦਾ ਨਹੀਂ ਕਰ ਸਕਦਾ ਹੁਕਮ ਬਿਨਾਂ। ਜਿਹੜੇ ਇਹ ਗੱਲ ਨੂੰ ਨਹੀਂ ਮੰਨਦੇ ਉਹ ਹਿੰਸਾ ਮੰਨਦੇ ਨੇ। ਧਰਮ ਮੰਨਦਾ ਜਿਹੜਾ ਅਸੀਂ ਕੰਮ ਕਰਨ ਆਏ ਹਾਂ, ਲੋਕ ਜਿਹੜੇ ਆਗੂ ਨੇ ਧਾਰਮਿਕ, ਜੇ ਉਹਨਾਂ ਨੂੰ ਹੋਰ ਪਾਸੇ ਲਾ ਕੇ ਉਹਨਾਂ ਦਾ ਜੀਵਨ ਬਰਬਾਦ ਕਰਦੇ ਨੇ, ਉਹ ਹਿੰਸਾ ਉਦੋਂ ਸਭ ਤੋਂ ਬੜੀ ਹਿੰਸਾ ਇਹ ਹੈ। ਸਮਝਿਆ ਨਹੀਂ?
ਜੀ ਬਾਪੂ ਜੀ।
ਇਹ ਹਿੰਸਾ ਹੈ। ਅਸੀਂ ਇਹਨੂੰ ਹਿੰਸਾ ਮੰਨਦੇ, ਉਹ ਸਰੀਰ ਦੇ ਛੱਟਣ ਨੂੰ ਹਿੰਸਾ ਮੰਨਦੇ ਨੇ। ਸਰੀਰ ਨਾਲ ਤਾਂ ਸਾਡਾ ਮਤਲਬ ਹੀ ਕੋਈ ਨਹੀਂ। ਜਿਨ੍ਹਾਂ ਨੇ ਉਹਨਾਂ ਦਾ ਜੀਵਨ ਬੇਕਾਰ ਕਰਤਾ ਸਾਰਾ, ਆਤਮਘਾਤੀ ਨੇ, ਕੁਲਘਾਤੀ ਨੇ, ਇਹ ਸਮਝੋ ਉਹਨਾਂ ਦੀ ਰਾਹ ਦੇ ਜੋ ਲੈਣ ਆਏ ਤੇ ਉਹਨੂੰ ਲੈਣ ਨਹੀਂ ਦਿੱਤਾ, ਹੋਰ ਪਾਸੇ ਲਾ ਕੇ ਰੱਖਿਆ, ਉਹਨਾਂ ਦਾ ਜੀਵਨ ਬਰਬਾਦ ਹੋ ਗਿਆ। ਉਹ ਹਿੰਸਾ ਨਹੀਂ, ਉਹ ਕੀ ਹੈ? ਉਹ ਸਭ ਤੋਂ ਪਾਪ, ਉਹ ਹਿੰਸਾ ਹੈ। ਹਿੰਸਾ ਪਾਪ ਪਾਪ ਹੁੰਦਾ ਨਾ।
ਹਾਂਜੀ ਬਾਪੂ ਜੀ।
Gurbani ਉਹਨੂੰ ਹਿੰਸਾ ਮੰਨਦੀ ਹੈ। ਉਹ ਜਿਹੜੇ ਗਾਂਧੀ ਵਾਲੀ ਹਿੰਸਾ ਹੋਰ ਹੋਊਗੀ, ਮਹਾਤਮਾ ਬੁੱਧ ਵਾਲੀ ਹਿੰਸਾ ਤਾਂ ਮੈਂ ਕਹਿ ਨਹੀਂ ਸਕਦਾ। ਮਹਾਤਮਾ ਬੁੱਧ ਹਿੰਸਾ ਨੂੰ ਹਿੰਸਾ ਨਹੀਂ ਮੰਨਦਾ ਜਿਹਨੂੰ ਤੁਸੀਂ ਮੰਨਦੇ ਹੋ। ਜੇ ਮੰਨਦਾ ਹੁੰਦਾ ਡੱਡੂ ਕੱਛੂ ਨਾ ਖਾਂਦੇ ਇਹ ਚੀਨ ਵਾਲੇ, ਸਭ ਤੋਂ ਜ਼ਿਆਦਾ ਮਾਂਸ ਖਾਂਦੇ ਨੇ ਇਹ।
ਤੇ ਹਿੰਸਾ। ਹਾਂਜੀ ਬਾਪੂ ਜੀ।
ਜਿਹੜੇ ਬੋਧੀ ਨੇ ਉਹ ਮਾਂਸ ਤੋਂ ਖਿਲਾਫ ਨਹੀਂ, ਮਾਂਸ ਖਾਂਦੇ ਨੇ। ਜਿਹਨੂੰ ਤੁਸੀਂ ਹਿੰਸਾ ਮੰਨਦੇ ਹੋ, ਹਿੰਸਾ ਹੀ ਨਹੀਂ, ਉਹ ਮੰਨਦੇ ਨਹੀਂ ਉਹਨੂੰ ਹਿੰਸਾ।
ਤੇ ਅਸਲ ਵਿੱਚ ਬਾਪੂ ਜੀ ਹਿੰਸਾ
ਉਹ ਬੌਧ ਅਵਤਾਰ ਹੈ, ਬੁੱਧੀ ਨਾਲ ਹਿੰਸਾ ਦਾ ਸੰਬੰਧ ਜੋੜਦਾ ਬੁੱਧ। ਸਾਡੇ ਵਾਲੀ ਹਿੰਸਾ ਨੂੰ ਹਿੰਸਾ ਮੰਨਦਾ ਉਹ, ਇਹਨਾਂ ਦਾ ਪ੍ਰਚਾਰ ਕੀਤਾ ਹੋਇਆ।
ਮਤਲਬ ਸਾਡੀ ਪਦਾਰਥਕ ਹੋ ਗਈ, ਉਹ ਬੌਧਿਕ ਨੇ।
ਹਾਂ, ਬੌਧਿਕ ਨੇ, ਬੁੱਧੀ ਦੇ ਲੈਵਲ ਤੇ ਜਿਉਂਦੇ ਨੇ। ਬੁੱਧੀ ਦਾ ਵਿਕਾਸ ਹੋਣਾ,
ਮਤਲਬ
ਬੁੱਧੀ ਦਾ ਵਿਕਾਸ ਹੀ ਵਿਕਾਸ ਹੈ। ਬੌਧਿਕ ਵਿਕਾਸ ਹੋਵੇ ਉਹ ਉਹਨੂੰ ਵਿਕਾਸ ਕਹਿ ਸਕਦੇ ਹਾਂ ਅਸੀਂ, ਉਹ ਜੋ ਵਿਕਾਸ ਪੈਦਾ ਹੋਊਗਾ।
ਤੇ ਅਸਲ ਵਿੱਚ ਫਿਰ ਹਿੰਸਾ ਹੈ ਕੀ ਚੀਜ਼ ਲਾਈਫ ਦੇ ਵਿੱਚ ਹੁੰਦੀ ਹੈ?
ਓਹੋ, ਮੈਂ ਕਹਿੰਦਾ ਧਰਮ ਦੇ ਨਾਂ ਤੇ ਧਰਮ ਪ੍ਰਚਾਰ ਕਰ ਰਹੇ ਲੋਕਾਂ ਨੂੰ ਉਲਝਾ ਕੇ
ਉਹੀ ਅਸਲੀ ਹਿੰਸਾ ਹੈ।
ਡੋਬਣਾ। ਦੇਖੋ, ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ, ਇਹ ਕੂੜ ਹੈ ਸਭ। ਜਿਹੜਾ ਕੂੜ ਡੋਬੇ ਪੂਰ, ਇਹ ਕੂੜ ਪ੍ਰਚਾਰ ਨੇ ਪੂਰਾਂ ਦੇ ਪੂਰ ਡੋਬ ਦਿੱਤੇ, ਇਹ ਹਿੰਸਾ ਹੈ Gurbani ਦੇ। ਕਿਸੇ ਨੂੰ ਆਪਣੇ ਬੇੜੇ ਚੜਾ ਲੈਣਾ, ਗਾਹਾਂ ਜਾ ਕੇ ਡੁਬੋ ਦੇਣਾ, ਇਹ ਹਿੰਸਾ ਨਹੀਂ। ਇਹ ਧਰਮ ਦੇ ਬੇੜੇ ਚੜਾ ਦੇਣਾ, ਗਾਹਾਂ ਡੋਬ ਦੇਣਾ, ਪਤਾ ਵੀ ਇਹਨੇ ਡੁੱਬਣਾ ਹੈ, ਇਹ ਹਿੰਸਾ ਹੈ। ਅਸੀਂ ਉਹ ਹਿੰਸਾ ਨੂੰ ਹਿੰਸਾ ਨਹੀਂ ਮੰਨਦੇ, ਉਹ ਜੰਮਣ ਮਰਨਾ ਹੁਕਮ ਹੈ, ਇਹਨਾਂ ਦੀ ਹਿੰਸਾ ਹੋਊਗੀ।
ਜੋ Khalsa ਸੋਚ ਹੈ, ਉਹ ਇਹ ਮੰਨਦੀ ਹੈ ਕਿ ਜਨਮ ਮਰਨ ਭਾਣਾ ਉੱਤਰ ਰੱਬ ਭਾਣੇ 'ਚ ਹੈ।
ਉਹ ਤਾਂ ਪਾਣੀ 'ਚ ਹੈ, ਪਾਣੀ ਦੇ ਬਿਨਾਂ ਮਰਦਾ ਹੀ ਨਹੀਂ, ਨਾ ਜੰਮਦਾ। ਇਹ ਵੀ ਮੰਨਦੇ ਨੇ ਸਾਰੇ। ਹੋਤਾ ਵਹੀ ਹੈ ਜੋ ਮਨਜ਼ੂਰ ਹੈ ਖੁਦਾ ਹੋਤਾ ਹੈ, ਮੁਸਲਮਾਨ ਵੀ ਮੰਨਦੇ ਨੇ, ਇਹ ਹਿੰਦੂ ਵੀ ਮੰਨਦੇ ਨੇ। ਇਹ ਮੰਨਦੇ ਨੇ, ਉੱਤੋਂ ਉੱਤੋਂ ਮੂੰਹ 'ਚ ਗੱਲ ਹੋਰ ਹੈ, ਅੰਦਰ ਹੋਰ ਹੈ ਇਹਨਾਂ ਦੇ ਕੁਛ। ਇਹ ਅੰਦਰ ਬਦਲ ਲੈਂਦੇ ਨੇ, ਮੂੰਹ ਦੇ ਵਿੱਚ ਉਹੀ ਗੱਲ ਹੈ, ਅੰਦਰੋਂ ਬਦਲ ਲੈਂਦੇ ਨੇ। ਸਾਡੇ ਜੋ ਮੂੰਹ 'ਚ ਉਹੀ ਅੰਦਰ ਹੈ, ਆਹ ਫਰਕ ਹੈ।
ਹਾਂਜੀ, ਗੀਤਾ ਵਿੱਚ ਵੀ ਲਿਖਿਆ ਕਿ ਆਤਮਾ ਨਾ ਮਰਦੀ ਹੈ।
ਹਾਂ, ਆਤਮਾ ਦਾ ਅਮਰ ਹੈ। ਜੇ ਆਤਮਾ ਅਮਰ ਹੈ ਫਿਰ ਹਿੰਸਾ ਕਿਹੜੀ ਚੀਜ਼ ਦੀ ਹੈ? ਉਹਦਾ ਆਤਮਾ ਦਾ ਜਨਮ ਹੈ ਜਿਹੜਾ ਆ, ਉਹਨੂੰ ਮਿਲਿਆ ਹੋਇਆ ਸਰੀਰ ਦਾ, ਇਹ ਬੇਕਾਰ ਕਰ ਦੇਣਾ ਸਾਰੀ ਜ਼ਿੰਦਗੀ ਉਲਝਾ ਕੇ, ਇਹ ਹਿੰਸਾ ਹੈ। ਫਿਰ ਉਹ ਪਛਤਾਊਗਾ ਵਿਚਾਰਾ। ਅਸੰਖ ਮੂਰਖ ਅੰਧਘੋਰ, Gurbani ਕਹਿੰਦੀ ਹੈ, ਮੂਰਖ ਅੰਧਘੋਰ ਨੇ, ਅਸੰਖ ਚੋਰ ਹਰਾਮਖੋਰ। ਇਹ ਜਿਹੜੇ ਚੋਰ ਹਰਾਮਖੋਰ ਨੇ ਨਾ, ਉਹਨਾਂ ਨੂੰ ਸਿੱਖਿਆ ਦੇਣ ਵਾਲੇ ਇਹ ਹਿੰਸਕ ਨੇ ਸਾਰੇ, ਉਹਨਾਂ ਦੀ ਹਿੰਸਾ ਕਰਦੇ ਨੇ। ਅਸੀਂ ਇਹ ਕਹਿੰਦੇ ਹਾਂ ਕਿ ਪਾਪ ਹੈ ਇਹ। ਅਚੇਤ ਪਾਪ ਤੋਂ ਡਰ ਲੈ, Kabir ਕਹਿੰਦਾ, ਅਚੇਤ ਪਾਪ ਤੋਂ ਡਰ, ਉਹ ਪਾਪ ਹੈ ਜਿਹੜਾ ਤੇਰੇ ਚਿੱਤ ਚਿੱਤ ਤੂੰ ਕਹਿੰਦਾ ਮੈਂ ਧਾਰਮਿਕ ਕਰ ਰਿਹਾ, ਤੂੰ ਹਿੰਸਾ।
ਅੜਜਾ ਕੇ ਦੂਏ ਪਾਸੇ ਰੱਖਿਆ, ਗਿਆਨ ਕਾ ਬੱਧਾ ਮਨ ਰਹੇ ਹੈ। ਉਹਨੂੰ ਉਹ ਗਿਆਨ ਦੇ ਜਿਹਦੇ ਨਾਲ ਉਹਦਾ ਮਨ ਵਸ ਚ ਆ ਜਾਏ।
ਮਤਲਬ Guru ਨੇ ਅਸਲ ਗਿਆਨ ਨਾ ਦੇ ਕੇ ਇੱਕ ਛੋਟਾ ਮੋਟਾ ਨਕਲੀ ਗਿਆਨ ਦੇ ਕੇ ਹਿੰਸਾ।
ਜਾਣ ਬੁੱਝ ਕੇ ਅਸਲੀ ਗਿਆਨ ਤੋਂ ਦੂਰ ਰੱਖਣਾ। ਵੇਦ ਛਡਾਇਆ ਜਿਨ੍ਹਾਂ ਨੇ, ਸਿਮਰਤ ਸ਼ਾਸਤਰ ਘੜੇ ਨੂੰ ਹਿੰਸਕ ਦੇ ਸਾਰੇ, ਤਾਂ ਫੜ ਫੜ ਕੇ ਜੜ ਦਿੰਦਾ ਸੀ ਰਾਵਣ ਉਹਨਾਂ ਨੂੰ। ਰਾਵਣ ਕਿਉਂ ਜੜ ਦਿੰਦਾ ਸੀ? ਹਿੰਸਕ ਤੇ ਉਹ ਸਾਰੇ। ਇਹਨਾਂ ਨੂੰ ਰਾਵਣ ਰਾਖਸ਼ ਲੱਗਦਾ, ਸਾਨੂੰ ਵੀ ਰਾਖਸ਼ ਮੰਨਦੇ ਨੇ ਇਹ। ਇੱਥੇ ਹੀ ਭਾਸ਼ਾ ਦਾ ਫਰਕ ਆ ਕੇ ਆਹ ਧਰਮ ਇੱਥੋਂ ਨਿਕਲੀ ਸੀ, ਦੂਏ ਪਾਸੇ ਲੈ ਕੇ ਨਕਲੀ ਧਰਮ ਖੜਾ ਕਰ ਲਿਆ।
ਉਹ ਸ਼ਾਂਤੀ ਦੇਣੀ ਪੈਂਦਾ ਦਿਮਾਗੀ ਤੌਰ 'ਤੇ।
ਹਾਂ, ਮੇਰੇ ਸਾਹਮਣੇ ਤਾਂ ਬੋਲਦੇ ਵੀ ਨਹੀਂ ਸੰਤ। ਜਦ ਮੈਂ ਕਹਿੰਦਾ ਵੀ ਆਓ ਤੇਰੇ ਵਰਗੇ ਮੁੰਡੇ ਨੇ ਹੋਰ ਵਕੀਲ ਨੇ, ਆਓ ਇਹਨਾਂ ਦੀ ਸਾਹਮਣੇ, ਫੇਰ ਆਉਂਦੇ ਨਹੀਂ। ਅਜੇ ਤਾਂ ਮਨਮੁਖ ਨੇ ਸਾਰੇ, ਤੁਹਾਨੂੰ ਮਨਮੁਖ ਕਹਿੰਦੇ ਨੇ। ਸੌਖਾ ਹੀ ਹੈ ਨਾ ਕੰਮ, ਖਹਿੜਾ ਛਡਾ ਲੈਣਾ।